ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਣਾ ਟੌਪਿਕ ਹੈ ਕਿਰਿਆ ਵਾਕੰਸ਼, ਕਿਰਿਆ ਵਾਕੰਸ਼ ਦੀ ਬਣਤਰ ਤੇ ਕਾਰਜ। ਇਸ ਵਿੱਚ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਕਿਰਿਆ ਵਾਕੰਸ਼ ਹੁੰਦਾ ਕੀ ਹੈ। ਜਿਸ ਵਾਕ ਬਣਤਰ ਵਿੱਚ ਵਾਕੰਸ਼ ਦੇ ਉਦੇਸ਼ ਦੇ ਵਿਧੇਯ ਦਾ ਕਾਰਜ, ਮਤਲਬ ਜਿਹਦੇ ਵਿੱਚ ਜਿਹੜਾ ਕਾਲ ਦਾ ਸਮਾਂ ਗਾ ਉਹਨੂੰ ਪ੍ਰਗਟ ਕਰੇ, ਕਿਰਿਆ ਕਿਹਾ ਜਾਂਦਾ ਹੈ, ਕਿਰਿਆ ਵਾਕੰਸ਼ ਕਿਹਾ ਜਾਂਦਾ ਹੈ। ਕਿਰਿਆ ਵਾਕੰਸ਼ ਦੇ ਵਿੱਚ ਕੀ ਹੈ, ਜਿਹੜਾ ਕਿ ਵਾਕ ਦੇ ਵਿੱਚ ਕਿਰਿਆ ਦਾ ਕੀ ਹੈ, ਕੇਂਦਰੀ ਸਥਾਨ ਆਪਾਂ ਨੂੰ ਪ੍ਰਾਪਤ ਹੋਊਗਾ। ਇਹਦੇ ਵਿੱਚ ਕੀ ਹੈ, ਕਿਰਿਆ ਕੋਈ ਵੀ ਵਾਕ ਬਣਤਰ ਆ, ਉਹਦੇ ਵਾਕ ਵਿੱਚ ਵਿਧੇਯ ਦਾ ਹੋਣਾ ਬਹੁਤ ਜ਼ਰੂਰੀ ਆ। ਉਹਦੇ ਨਾਲ ਕੀ ਆ, ਆਪਾਂ ਜਿਹੜੀ ਸੁਤੰਤਰ ਉਪਵਾਕ ਤੇ ਸਧਾਰਨ ਉਪਵਾਕ ਦੀ ਰਚਨਾ ਹੁੰਦੀ ਹੈਗੀ। ਵਾਕ ਬਣਤਰ ਦੇ ਵਿੱਚ ਜਿਸ ਸਾਰਥਕ ਸ਼ਬਦ ਸਮੂਹ ਤੋਂ ਮੁੱਖ ਸ਼ਬਦ ਕਿਰਿਆ ਸ਼੍ਰੇਣੀ ਦਾ ਹੋਵੇਗਾ, ਉਸ ਨੂੰ ਕਿਰਿਆ ਵਾਕੰਸ਼ ਕਿਹਾ ਜਾਂਦਾ ਹੈ। ਜਿਵੇਂ ਬੱਚਾ ਕਿਤਾਬ ਪੜ੍ਹ ਰਿਹਾ, ਜਿਵੇਂ ਬੱਚਾ ਕਿਤਾਬ ਪੜ੍ਹ ਰਿਹਾ ਹੈ, ਇਹਦੇ ਵਿੱਚ ਪੜ੍ਹ ਰਿਹਾ ਹੈ ਕੀ ਹੈ? ਕਿਰਿਆ ਵਾਕੰਸ਼ ਹੈ। ਪੜ੍ਹ ਕੀ ਹੈ? ਮੁੱਖ ਕਿਰਿਆ ਗੀ। ਇਹਦੇ ਵਿੱਚ ਰੂਪ ਦੇ ਆਧਾਰ ਉੱਤੇ ਕਿਰਿਆ ਵਾਕੰਸ਼ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ, ਅਕਾਲਕੀ ਕਿਰਿਆ ਵਾਕੰਸ਼ ਤੇ ਕਾਲਕੀ ਕਿਰਿਆ ਵਾਕੰਸ਼। ਅਕਾਲਕੀ ਕਿਰਿਆ ਵਾਕੰਸ਼ ਸਭ ਤੋਂ ਪਹਿਲਾਂ ਕੀ ਇਹਦੇ ਵਿੱਚ, ਜਿਸ ਕਿਰਿਆ ਵਾਕੰਸ਼ ਵਿੱਚ ਕਾਲ, ਪੱਖ, ਮੂੜ, ਲਿੰਗ ਤੇ ਵਚਨ ਪੁਰਖ ਦੇ ਪੱਖ ਤੋਂ ਆਪਣਾ ਰੂਪ ਨਾ ਬਦਲਣ। ਭਾਵ ਕਿ ਇਹਨਾਂ ਸਾਰਿਆਂ ਦਾ ਕਾਲ ਜਾਂ ਕੋਈ ਲਿੰਗ ਆ ਜਾਂ ਵਚਨ ਆ, ਇਹਦੇ ਨਾਲ ਕੀ ਆ, ਕਿਰਿਆ ਤੇ ਕੋਈ ਪ੍ਰਭਾਵ ਨਾ ਪਵੇ, ਉਸ ਨੂੰ ਕੀ ਕਿਹਾ ਜਾਂਦਾ? ਅਕਾਲਕੀ ਜਾਂ ਸੀਮਾ ਮੁਕਤ ਕਿਰਿਆ ਵਾਕੰਸ਼। ਇਹਨਾਂ ਵਾਕੰਸ਼ਾਂ ਦੇ ਵਿੱਚ ਕੀ ਆ, ਸੀਮਤ ਪਛੇਤਰੀ ਰੂਪ ਲੱਗੇ ਹੁੰਦੇ ਨੇ। ਜਿਵੇਂ ਜਿਹੜਾ ਇਹਨਾਂ ਦਾ ਅੰਤ ਹੋਊਗਾ ਉਹ ਕੇ, ਈਆਂ, ਇਆਂ, ਨੋ, ਨੌ, ਇਹਨਾਂ ਵਿੱਚ ਵਿਭਕਤੀਆਂ ਲੱਗੀਆਂ ਹੁੰਦੀਆਂ ਨੇ। ਜਿਵੇਂ ਪਹਿਲੀ ਉਦਾਹਰਨ ਆਪਣੇ ਕੋਲ, ਖਾਲ ਟੱਪਦਿਆਂ ਮੇਰੇ ਪੈਰ ਨੂੰ ਮੋਚ ਆ ਗਈ। ਇਹ 'ਚ ਟੱਪਦਿਆਂ ਕੀ ਆ? ਅਕਾਲਕੀ ਕਿਰਿਆ ਵਾਕੰਸ਼। ਘੋੜੇ ਤੋਂ ਡਿੱਗ ਕੇ ਮੇਰੀ ਲੱਤ ਟੁੱਟ ਗਈ। ਕੇ ਕੀ ਆ? ਡਿੱਗ ਕੇ ਕੀ ਆ? ਅਕਾਲਕੀ ਕਿਰਿਆ ਵਾਕੰਸ਼। ਬਿਨਾਂ ਮਿਹਨਤ ਕੀਤਿਆਂ ਸਫਲਤਾ ਨਹੀਂ ਮਿਲਦੀ। ਕੀਤਿਆਂ ਕੀ ਹੈ? ਮੇਨ ਕਿਰਿਆ ਵਾਕੰਸ਼, ਅਕਾਲਕੀ ਕਿਰਿਆ ਵਾਕੰਸ਼। ਉਸ ਰਾਤ ਨੂੰ ਘਰੋਂ ਬਾਹਰ ਜਾਣੋਂ ਨਹੀਂ ਰਹਿੰਦਾ। ਇਸ ਵਿੱਚ ਕੀ ਆ? ਜਾਣੋਂ। ਪਾਕਿਸਤਾਨ ਹਿੰਦੁਸਤਾਨ ਨਾਲ ਲੜਾਈ ਕਰਨੋਂ ਝਿਜਕਦਾ ਹੈ। ਕਰਨੋਂ ਕੀ ਇਹਦੇ ਵਿੱਚ? ਅਕਾਲਕੀ ਕਿਰਿਆ ਵਾਕੰਸ਼। ਇਸ ਤੋਂ ਬਾਅਦ ਆਪਣੇ ਕੋਲ ਦੂਸਰਾ ਰੂਪ ਹੈਗਾ ਕਾਲਕੀ ਕਿਰਿਆ ਵਾਕੰਸ਼। ਜਿਸ ਕਿਰਿਆ ਵਾਕੰਸ਼ ਦੇ ਵਿੱਚ ਸਾਨੂੰ ਕਿਰਿਆ ਦੇ ਕਾਲ ਜਾਂ ਉਸ ਦੇ ਪੱਖ ਦਾ ਬੋਧ ਹੁੰਦਾ, ਇਹਦੇ ਵਿੱਚ ਜਿਹੜੀ ਕਿਰਿਆ ਵਾਕੰਸ਼ ਆ ਉਹਦੇ ਵਿੱਚ ਕੀ ਆ, ਤਬਦੀਲੀ ਆਉਂਦੀ ਆ। ਲਿੰਗ, ਵਚਨ ਜਾਂ ਪੁਰਖ ਦੇ ਵਿੱਚ ਕੀ ਆ, ਘੱਟੋ ਘੱਟ ਇੱਕ ਸ਼੍ਰੇਣੀ ਦਾ ਜਿਹੜਾ ਰੂਪ ਆ ਉਹ ਜ਼ਰੂਰ ਇਹਦੇ ਵਿੱਚ ਬਦਲ ਜੂਗਾ।
ਇਹਦੇ ਵਿੱਚ ਜਿਹੜੀ ਅੱਗੇ ਦੀਆਂ ਪੰਜ, ਵੱਧ ਤੋਂ ਵੱਧ ਪੰਜ ਰੂਪ ਵਿੱਚ ਇਹ ਵਿਚਰ ਸਕਦਾ। ਪਹਿਲਾ ਹੈਗਾ ਕਰਤਰੀ ਕਿਰਿਆ ਵਾਕੰਸ਼, ਦੂਜਾ ਹੈਗਾ ਕਰਮ ਕਿਰਿਆ ਵਾਕੰਸ਼। ਸਭ ਤੋਂ ਪਹਿਲਾਂ ਵਿੱਚ ਮੁੱਖ ਕਿਰਿਆ ਆਊਗੀ, ਫਿਰ ਸੰਚਾਲਕ ਕਿਰਿਆ ਆਊ। ਸੰਚਾਲਕ ਕਿਰਿਆ ਦੇ ਵਿੱਚ ਮੁੱਢਲੀ ਸੰਚਾਲਕ ਕਿਰਿਆ, ਗਤੀਵਾਚੀ ਸੰਚਾਲਕ ਕਿਰਿਆ ਤੇ ਸੰਭਾਵੀ ਕਿਰਿਆ। ਜਿਹੜੀ ਕਰਮਵਾਚੀ ਕਿਰਿਆ ਵਾਕੰਸ਼ ਆ, ਉਹਦੇ ਵਿੱਚ ਕੀ ਆ ਆਪਣੇ ਕੋਲੇ? ਮੁੱਖ ਕਿਰਿਆ, ਸੰਚਾਲਕ ਕਿਰਿਆ, ਮੁੱਢਲੀ ਕਿਰਿਆ। ਇਹਦੇ ਵਿੱਚ ਕਰਮਣੀ ਕਿਰਿਆ ਸੰਚਾਲਕ ਜਿਹੜੀ ਹੈਗੀ ਆ, ਉਹ ਸ਼ਾਮਲ ਹੋ ਜਾਂਦੀ ਹੈ। ਉਸ ਤੋਂ ਬਾਅਦ ਗਤੀਵਾਚੀ ਤੇ ਸੰਭਾਵੀ। ਸਭ ਤੋਂ ਪਹਿਲਾਂ ਮੁੱਖ ਕਿਰਿਆ। ਕਿਰਿਆ ਵਾਕੰਸ਼ ਵਿੱਚ ਜਿਹੜੀ ਮੁੱਖ ਕਿਰਿਆ ਕੇਂਦਰੀ ਭੂਮਿਕਾ ਨਿਭਾਉਂਦੀ ਹੈ ਇਹਦੇ ਵਿੱਚ। ਉੱਥੋਂ ਕੀ ਆ, ਆਪਾਂ ਨੂੰ ਮੁੱਖ ਕਿਰਿਆ ਦੇ ਰਾਹੀਂ ਪਤਾ ਹੁੰਦਾ ਲੱਗਦਾ ਹੈਗਾ ਕਾਲ ਕੀ ਕਿਰਿਆ ਵਾਕੰਸ਼ ਦਾ। ਇਹਦੇ ਵਿੱਚ ਜਿਹੜਾ ਵਾਕ ਆ, ਉਹ ਹਾਂ ਵਾਚੀ ਹੋਊਗਾ, ਜਿਵੇਂ ਬੱਚਾ ਰੋ ਰਿਹਾ ਹੈ। ਰੋ ਰਿਹਾ ਕੀ, ਰੋ ਕੀ ਇਹਦੇ ਵਿੱਚ? ਮੁੱਖ ਕਿਰਿਆ। ਕੁੜੀ ਕਿਤਾਬ ਪੜ੍ਹ ਰਹੀ ਹੈ, ਪੜ੍ਹ ਕੀ ਹੈ? ਮੁੱਖ ਕਿਰਿਆ। ਧੋਬੀ ਨੇ ਕੱਪੜੇ ਧੋ ਦਿੱਤੇ, ਧੋ ਮੁੱਖ ਕਿਰਿਆ। ਸੰਗਤ ਨੇ ਚਾਹ ਪੀ ਲਈ, ਪੀ ਕੀ ਹੈ? ਮੁੱਖ ਕਿਰਿਆ। ਜੀਨਤ ਦਾ ਵਿਆਹ ਕਰ ਦਿੱਤਾ, ਕਰ ਕੀ ਹੈ? ਮੁੱਖ ਕਿਰਿਆ। ਉਸ ਤੋਂ ਬਾਅਦ ਦੂਸਰਾ ਹੈਗਾ ਸੰਚਾਲਕ ਕਿਰਿਆ। ਸੰਚਾਲਕ ਕਿਰਿਆ ਕੀ ਆ? ਜਿਸ ਕਿਰਿਆ ਵਾਕੰਸ਼ ਵਿੱਚ ਮੁੱਖ ਕਿਰਿਆ ਸੰਚਾਲਕ ਕਿਰਿਆ ਤੇ ਸਹਾਇਕ ਕਿਰਿਆ ਨਾਲ ਮਿਲ ਕੇ ਆਉਂਦੀ ਹੈ। ਇਹਦੇ ਵਿੱਚ ਮੁੱਖ ਕਿਰਿਆ ਜਿਹੜੀ ਆ, ਉਹਦੇ ਵਿੱਚ ਸੰਚਾਲਕ ਕਿਰਿਆ ਨਾਲ ਮਿਲ ਕੇ ਆਊ। ਇਹਦੇ ਵਿੱਚ ਉਹ ਇੱਕ ਪ੍ਰੇਰਕ ਦੇ ਤੌਰ ਤੇ ਕੀ ਆ, ਵਰਤੀ ਜਾਊਗੀ। ਇਹਦੀਆਂ ਅੱਗੋਂ ਚਾਰ ਉਪ ਸ਼੍ਰੇਣੀਆਂ ਹੁੰਦੀਆਂ ਨੇ ਜਾਂ ਚਾਰ ਉਪਵਰਗ ਹੁੰਦੇ ਨੇ ਇਹਦੇ ਵਿੱਚ। ਜਿਵੇਂ ਪਹਿਲੀ ਹੈਗੀ ਆ ਮੁੱਢਲੀ ਸੰਚਾਲਕ ਕਿਰਿਆ। ਮੁੱਢਲੀ ਸੰਚਾਲਕ ਕਿਰਿਆ ਕੀ ਆ? ਮੁੱਖ ਕਿਰਿਆ ਤੋਂ ਤੁਰੰਤ ਬਾਅਦ ਆਊਗੀ। ਇਹ ਦਬਾਅ ਜਾਂ ਨਾਂਹਵਾਚੀ ਕਿਰਿਆ ਦੇ ਰੂਪ ਵਿੱਚ ਆ ਸਕਦੀਆਂ ਨੇ। ਇਹ ਮੁੱਢਲੀ ਸੰਚਾਲਕ ਕਿਰਿਆ ਦੇ ਅੱਗੇ 34 ਮੈਂਬਰ ਹੁੰਦੇ ਨੇ, ਜਿਵੇਂ ਉੱਠ, ਆ, ਸੱਕ, ਸੁਣ, ਸੁੱਟ, ਹੋ, ਕਰ, ਖੜੋ, ਚੱਲ, ਚੁੱਕ, ਛੱਤ, ਜਾਂ, ਤੁਰ, ਦੱਸ, ਦਿਸ, ਦੇ, ਨਿਕਲ, ਪਾ, ਪੇ, ਪੁੱਜ, ਫੜ, ਫਾੜ, ਫਿਰ, ਬੈਠ, ਬੋਲ। ਇਸ ਤਰ੍ਹਾਂ ਇਹਨਾਂ ਦੇ ਕੀ ਨੇ? 34 ਮੈਂਬਰ ਹੁੰਦੇ ਨੇ, ਜਿਨ੍ਹਾਂ ਤੋਂ ਕੀ ਆਪਾਂ ਕਿਰਿਆ ਦੇ ਅੱਗੇ ਰੂਪ ਬਣਾ ਸਕਦੇ ਹਾਂ। ਇਸ ਤੋਂ ਬਾਅਦ ਦੂਜਾ ਹੈਗਾ ਇਹਦਾ ਕਰਮਣੀ ਸੰਚਾਲਕ ਕਿਰਿਆ। ਕਰਮਣੀ ਸੰਚਾਲਕ ਕਿਰਿਆ ਦੇ ਵਿੱਚ ਕਰਮਵਾਚੀ ਵਾਕਾਂ ਵਿੱਚ ਹੀ ਆਉਂਦੀ ਹੈ ਇਹ। ਇਹ ਹਮੇਸ਼ਾ ਮੁੱਖ ਕਿਰਿਆ ਤੋਂ ਤੁਰੰਤ ਬਾਅਦ ਆਉਂਦੀ ਆ। ਇਹਦੇ ਜਿਹੜੇ ਮੈਂਬਰ ਨੇ ਜਾ ਤੇ ਗਿਆ, ਇਹਦੇ ਮੁੱਖ ਰੂਪਾਂ ਦੇ ਵਿੱਚ ਮੈਂਬਰ ਹੁੰਦੇ। ਉਸ ਤੋਂ ਬਾਅਦ ਗਤੀਵਾਚੀ ਸੰਚਾਲਕ ਕਿਰਿਆ। ਗਤੀਵਾਚੀ ਸੰਚਾਲਕ ਕਿਰਿਆ ਕੀ ਆ? ਮੁੱਢਲੀ ਤੇ ਕਰਮਣੀ ਸੰਚਾਲਕ ਕਿਰਿਆ ਤੋਂ ਬਾਅਦ ਤੇ ਸੰਭਾਵੀ ਸੰਚਾਲਕ ਕਿਰਿਆ ਤੋਂ ਪਹਿਲਾਂ ਆਉਂਦੀ ਆ। ਇਹ ਕਿਰਿਆ ਦੇ ਚੱਲਦੇ ਹੋਣ ਦਾ ਪ੍ਰਗਟਾਵਾ ਕਰਦੀ ਹੈ ਤੇ ਆਪਾਂ ਨੂੰ ਪਤਾ ਲੱਗਦਾ ਕਿ ਕਿਰਿਆ ਕੀ ਆ, ਲਗਾਤਾਰ ਚੱਲ ਰਹੀ ਹੈ, ਅਜੇ ਬੰਦ ਨਹੀਂ ਹੋਈ। ਇਹਦਾ ਇੱਕੋ ਇੱਕ ਮੈਂਬਰ ਹੁੰਦਾ ਗਾ ਰਹਿ।
ਜੋ ਕਿਰਿਆ ਦੇ ਵੱਖ-ਵੱਖ ਕੰਮ ਦੇ ਚੱਲਦੇ ਜਾਂ ਇਹਦੀ ਗਤੀਵਾਚੀ ਸੰਚਾਲਕ ਕਿਰਿਆ ਦੇ ਬਾਰੇ ਦੱਸਦਾ ਹੈ। ਉਸ ਲਾਸਟ ਹੈਗੀ ਦਾ ਚੌਥਾ ਰੂਪ ਹੈਗਾ ਆਪਣੇ ਕੋਲੇ ਸੰਭਾਵੀ ਸੰਚਾਲਕ ਜਾਂ ਮਨੋਦਿਸ਼ਾਵੀ ਕਿਰਿਆ। ਕਿਰਿਆ ਵਾਕੰਸ਼ ਵਿੱਚ ਸਾਰੀਆਂ ਉਪਸ਼੍ਰੇਣੀਆਂ ਦੇ ਪਿੱਛੋਂ ਜਿਹੜੀ ਇਹ ਕਿਰਿਆ ਆਉਂਦੀ ਹੈ, ਜੇ ਵਾਕ ਵਿੱਚ ਸਹਾਇਕ ਕਿਰਿਆ ਮੌਜੂਦ ਹੁੰਦੀ ਹੈ ਤਾਂ ਇਹ ਸਹਾਇਕ ਕਿਰਿਆ ਤੋਂ ਤੁਰੰਤ ਪਹਿਲਾਂ ਵਿਚਰਦੀ ਹੈਗੀ। ਸੰਭਾਵੀ ਸੰਚਾਲਕ ਕਿਰਿਆ ਤੋਂ ਤੁਰੰਤ ਪਹਿਲਾਂ ਤੇ ਸੰਚਾਲਕ ਕਿਰਿਆ ਤੋਂ ਘੱਟੋ ਘੱਟ ਇੱਕ ਹੋਰ ਉਪਸ਼੍ਰੇਣੀ ਆਉਣੀ ਜ਼ਰੂਰੀ ਹੈ, ਭਾਵੇਂ ਇਹ ਕਦੇ ਵੀ ਮੁੱਖ ਕਿਰਿਆ ਤੋਂ ਤੁਰੰਤ ਪਿੱਛੇ ਨਹੀਂ ਵਿਚਰੂਗੀ। ਠੀਕ ਹੈ, ਇਹਦੇ ਜਿਹੜੇ ਅੱਗੇ 6 ਮੈਂਬਰ ਹੁੰਦੇ ਨੇ: ਸੱਕ, ਚੁੱਕ, ਦਸ, ਹੋ, ਕਰ, ਦਿਸ ਆਦਿ। ਤੀਸਰੀ ਸਭ ਤੋਂ ਲਾਸਟ ਜਿਹੜੀ ਇਹਦੀ ਕਿਰਿਆ ਉਹ ਹੈਗੀ ਸਹਾਇਕ ਕਿਰਿਆ। ਸਹਾਇਕ ਕਿਰਿਆ ਕੀ ਹੈ? ਹਾਮਵਾਚੀ ਕਿਰਿਆ ਵਾਕੰਸ਼ ਰੂਪ ਵਿੱਚ ਆਪਣੇ ਕੋਲੇ ਵਿਚਰਦੀ ਹੈ। ਇਹਦੇ ਜਿਹੜੇ ਸਹਾਇਕ ਕਿਰਿਆ ਦੇ ਮੁੱਖ ਨੇ ਉਹ ਹੈ, ਸੀ, ਹਨ। ਇਹ ਕਿਹੜੇ ਕਾਲ ਦੇ ਆਧਾਰ ਤੇ ਇਹਨਾਂ ਦੀ ਜਿਹੜੀ ਬਦਲ ਜਾਂਦੇ ਨੇ ਆਪਣਾ ਰੂਪ, ਜਿਵੇਂ ਹਨ, ਸਨ, ਸੀ। ਬਚਨ ਦਾ, ਕਾਲ ਦਾ, ਪੁਰਖ ਦੇ ਉੱਤੇ ਪ੍ਰਭਾਵ ਪੈਂਦਾ। ਧੰਨਵਾਦ।